ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ।
ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ। ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਭਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ, ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧਨਾਸਰੀ ਮਹੱਲਾ ਪੰਜਵਾਂ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਤਨ ਕਰੇ ਮਾਨੁਖ ਡਹਿਕਾਵੇ, ਉਹ ਅੰਤਰ ਜਾਮੀ ਜਾਣੇ। ਪਾਪ ਕਰੇ ਕਰਮ ਕਰ ਪਾਵੇ, ਭੇਖ ਕਰੇ ਨਿਰਬਾਨੇ। ਜਾਣਤ ਦੂਰ ਤੁਮ ਪ੍ਰਭ ਨੇਰ, ਉਤ ਤਾਕੇ ਉਤ ਤੇ ਉਤ, ਪੇਖੇ ਆਵੇ ਲੋਭੀ ਫੇਰ। ਰਹਾਉ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਜਬ ਲਾਗ ਤੁਟੇ ਨਾਹੀ ਮਨ ਪਰਮਾ, ਤਬ ਲਾਗ ਮੁਕਤ ਨਾ ਕੋਈ। ਕਹੋ ਨਾਨਕ ਦਿਆਲ ਸੁਆਮੀ, ਸੰਤ ਭਗਤ ਜਿਨ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।